ਬਾਬਾ ਜੀ ਦੇ ਕਰਾਉਣੇ ਤੁਹਾਨੂੰ ਦਰਸ਼ਨ।
ਤੇ ਇਹਨਾਂ ਸੇਵਾਵਾਂ ਨੂੰ ਹੋਰ ਚੜ੍ਹਦੀ ਕਲਾ ਦੇ ਨਾਲ ਕਰ ਸਕਣ। ਔਰ ਮੇਰੀ ਇਹ ਸੰਗਤਾਂ ਨੂੰ ਬੇਨਤੀ
ਉਹ ਕਿੱਥੋਂ ਦੂਰ ਦੂਰ ਤੱਕ ਵੇਖੋ ਸੰਗਤ। ਬਾਬਾ ਤੰਬੂ ਲਾਏ ਆ। ਇੱਧਰ ਬਾਬਾ ਊਠ, ਬਾਬਾ ਊਠ ਵਿਖਾ, ਊਠ ਬਾਬਾ ਜੀ ਦੇ। ਬਾਬਿਆਂ ਘੋੜੇ ਸ਼ਿੰਗਾਰੇ ਵਾਲੇ ਕਹਿੰਦਾ ਮੁੰਡਾ ਲੈ ਕੇ ਚੱਲਿਆ ਸੀ, ਸ਼ਾਬਾਸ਼। ਨਗਾਰਿਆ, ਨਗਾਰਾ, ਨਗਾਰਾ। ਇੱਕ ਇੱਧਰ ਹੀ ਨਗਾਰਾ ਮਾਰ ਲੱਗਾ ਸੀ। ਫਿਰ ਅਸੀਂ ਤੁਹਾਨੂੰ ਦਿਖਾਏ ਪੰਘੂੜੇ। ਠੀਕ ਠਾਕ, ਤੁਸੀਂ ਵਧੀਆ ਹੋਵੋਗੇ। ਮੇਲਾ ਵੇਖਣ ਚੱਲੇ ਆਂ ਬਰਸੀ ਬਾਬਾ ਤਾਰਾ ਸਿੰਘ ਦੀ। ਫਿਰ ਤੁਹਾਨੂੰ ਚੱਲ ਕੇ ਦਿਖਾਉਂਦੇ, ਯਾਰ ਦੋਸਤਾਂ ਨਾਲ ਚੱਲੇ ਆਂ ਤੇ ਉੱਥੇ ਜਾ ਕੇ ਤੁਹਾਨੂੰ ਮੇਲਾ ਦਿਖਾਉਂਦੇ, ਬਣੇ ਰਹੋ ਬਲੌਗ ਦੇ ਨਾਲ। ਅਸੀਂ ਜਾਣ ਡਏ ਆਂ ਬਾਬੇ ਦੇ ਮੇਲਾ ਵੇਖਣ। ਠੰਡ ਬਹੁਤ ਜ਼ਿਆਦੀ ਆ, ਧੁੰਦ ਲਹਿ ਗਈ ਅੱਗੇ ਨੂੰ। ਚੱਲ ਕੇ ਵਿਖਾਉਣਾ ਤੁਹਾਨੂੰ ਬਾਬਾ ਜੀ ਦਾ ਮੇਲਾ। ਮੇਲੇ ਤੇ ਪਹੁੰਚ ਗਏ ਆ। ਹਰ ਸਾਲ ਦੀ ਤਰ੍ਹਾਂ ਬਰਸੀ ਬਾਬਾ ਤਾਰਾ ਸਿੰਘ ਦੀ ਹੁੰਦੀ ਹੈ। ਤੁਹਾਨੂੰ ਚੱਲ ਕੇ ਸੰਗਤ ਦੇ ਗੁਰੂ ਦੇ ਦਰਸ਼ਨ ਕਰਾਉਂਦੇ ਆ ਤੇ ਬਣੇ ਰਹੋ ਬਲੌਗ ਦੇ ਨਾਲ, ਆਓ ਦਰਸ਼ਨ ਕਰਾ। ਬਹੁਤ ਜ਼ਿਆਦਾ ਭੀੜ ਹੈ ਬਾਬਾ ਜੀ ਦੇ।
ਤੇਰੇ ਨਾਮ ਬਣਾਇਓ ਜੀ, ਜੋ ਬਣਾਇਆ
ਬਾਬਾ ਜੀ ਦੇ ਕਰਾਉਂਦੇ ਤੁਹਾਨੂੰ ਅੰਦਰ ਜਾ ਕੇ ਦਰਸ਼ਨ। ਸੰਗਤ ਵੇਖੋ, ਬਹੁਤ ਜ਼ਿਆਦਾ ਮੇਲਾ ਭਰਦਾ ਬਾਬਾ ਜੀ।
ਸ੍ਰੀ ਹਰਿਮੰਦਰ ਸਾਹਿਬ ਤੋਂ ਭਾਈ ਸਾਹਿਬ।
ਬਾਬਾ ਜੀ ਦੇ ਕਰਾਉਂਦੇ ਤੁਹਾਨੂੰ ਦਰਸ਼ਨ।
ਲੱਗੇ ਰਹਿੰਦੇ ਨੇ। ਮੈਂ ਬੇਨਤੀ ਕਰਾਂਗਾ, ਆਪ ਜੀ ਦੇ ਦਰਸ਼ਨ ਕਰਨਗੇ, ਇੱਕ ਜੈਕਾਰਾ ਬੁਲਾਇਓ, ਉਹਨਾਂ ਨੂੰ ਸਿਹਤਯਾਬੀ ਮਿਲ ਜਾਏਗੀ ਤੁਹਾਡੇ ਜੈਕਾਰੇ ਨਾਲ, ਅਸੀਸ ਹੁੰਦੀ ਜੈਕਾਰੇ ਵਿੱਚ। ਬੋਲੇ ਸੋ ਨਿਹਾਲ।
ਸੇਵਾਵਾਂ ਨੂੰ ਹੋਰ ਚੜ੍ਹਦੀ ਕਲਾ ਦੇ ਨਾਲ ਕਰ ਸਕਣ। ਔਰ ਮੇਰੀ ਇਹ ਸੰਗਤਾਂ ਨੂੰ ਬੇਨਤੀ ਹੈ ਕਿ ਨਸ਼ਿਆਂ ਤੋਂ ਰਹਿਤ ਹੋਣਾ, ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋਣਾ, ਸਾਬਤ ਸੂਰਤ ਹੋਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗਣਾ, ਕਿਉਂਕਿ ਸਭ ਸਿੱਖਾਂ ਤੋਂ ਹੁਕਮ ਹੈ ਗੁਰੂ ਮਾਨਿਓ ਗ੍ਰੰਥ
ਸਤਿਕਾਰਯੋਗ ਸਾਡੇ ਹੈਂਡ ਸਤਸੰਗ ਸਾਹਿਬ ਤੋਂ ਉੱਤੇ ਆਏ ਨੇ ਸਤਪਾਲ ਸਿੰਘ ਜੀ, ਉਹ ਤੁਹਾਡੇ ਦਰਸ਼ਨ ਕਰਨਗੇ।
ਲੰਗਰ ਹਾਲ ਬਾਬਾ ਜੀ ਦਾ। ਵੇਖੋ ਸੰਗਤ ਬਹੁਤ, ਮੇਲਾ ਭਰਦਾ ਬਹੁਤ ਦੂਰਾਂ ਦੂਰਾਂ ਸੰਗਤ ਆਉਂਦੀ ਬਹੁਤ ਜ਼ਿਆਦੀ।
ਉਸ ਵਾਲੇ ਮਾਈਕ ਤੇ ਸਤਿਕਾਰਯੋਗ ਗਿਆਨੀ ਕਰਨ ਸਿੰਘ ਜੀ, ਜਿਹੜੇ ਸੁਲਤਾਨਪੁਰ ਲੋਧੀ ਦੀ ਗੁਰੂ ਨਾਨਕ ਸਾਹਿਬ ਦੀ ਧਰਤੀ ਤੋਂ ਆਏ ਨੇ, ਉਹ ਉੱਧਰ ਬੈਠਣਗੇ ਔਰ ਗਿਆਨੀ ਜੀ ਹੋਰੀ ਇੱਧਰੋਂ ਆਪ ਜੀ ਨਾਲ ਕਥਾ ਦੀ ਸਾਂਝ ਕਰਨਗੇ।
ਹੁਣ ਗੁਰੂ ਦਾ ਸਾਂਗ ਲੰਗਰ।
ਮੈਂ ਵਿਚਕਾਰ ਨਹੀਂ ਆਵਾਂਗਾ, ਥੋੜੇ ਥੋੜੇ ਮਿੰਟ ਲਈ ਆਪਣੀ ਅਕੀਦਤ ਤੇ ਸ਼ਰਧਾ ਭੇਟ ਕਰਨੀ ਹੈ।
ਹੁਣ ਬਾਬਾ ਜੀ ਦਾ ਸਕਦੇ ਲੰਗਰ ਦਰਸ਼ਨ ਕਰਾ ਦੇ ਗੁਰੂ ਜੀ ਦੇ। ਹੁਣ ਆਪਾਂ ਲੰਗਰ ਬਾਬਾ ਜੀ ਦਾ ਲੰਗਰ ਸੰਗਤਾਂ ਛਕਦੀਆਂ ਆ, ਕੋਈ ਹੱਥਾਂ ਦੇ ਕੋਈ ਥਾਲੀਆਂ 'ਚ, ਬਹੁਤ ਸੰਗਤ ਆ ਤੇ ਬਾਬਾ ਜੀ ਦੀ ਸੇਵਾ ਚੱਲਦੀ ਬਹੁਤ ਹੁੰਮ ਹਮਾ।
ਸਤਿਕਾਰਯੋਗ।
ਬਾਬਾ ਜੀ ਉੱਤੇ ਚੜ੍ਹ ਕੇ ਸੰਗਤ ਦੇ ਦਰਸ਼ਨ ਕਰਾਉਂਦੇ ਆ, ਕੋਠੇ ਚੜ੍ਹਨ ਦੇ ਦਰਸ਼ਨ ਕਰੋ ਸੰਗਤ ਦੇ। ਬਹੁਤ ਦੂਰਾਂ ਦੂਰਾਂ ਤੋਂ ਸੰਗਤ ਆਉਂਦੀ, ਬਹੁਤ ਦੂਰਾਂ ਦੂਰਾਂ ਤੋਂ। ਬਾਬੇ ਤਾਰਾ ਸਿੰਘ ਦੀ ਬਰਸੀ ਹੈ, ਨਵੇਂ ਸਾਲ ਵਾਲੇ ਦਿਨ ਹੁੰਦੀ ਹੈ ਸੁਭਾਵੇ। ਬਾਬਿਆਂ ਨੇ ਸਕੂਲ ਬਣਾਇਆ ਬਾਬਾ ਜੀ ਦੇ ਤਾਰਾ ਸਿੰਘ ਜੀ ਗੁਰਦੁਆਰਾ।
ਦਰਸ਼ਨ ਕਰਾਉਣੇ,
ਦਰਸ਼ਨ ਕਰਾਉਂਦੇ ਪੰਘੂੜਿਆਂ ਦੇ ਉਹਨਾਂ ਨੂੰ। ਇਹ ਬਾਬੇ ਹੋਣੇ ਲਾ ਕੇ ਬੜੇ ਧੂਣੀ ਅੱਗ ਸੇਕਣ ਡੇ, ਬਾਬਿਆਂ ਨੇ ਲਾਏ ਤੰਬੂ। ਇਹ ਬਾਬਾ ਜੀ ਨੇ ਤੰਬੂ ਲੱਗੇ ਹੋਏ ਆ, ਬਾਬਿਆਂ ਦੇ ਮੁੰਡੇ ਲੱਗੇ ਬੈਠੇ ਆ। ਇਹ ਬਾਬਿਆਂ ਕੋਲੇ ਸ਼ਿੰਗਾਰਿਆ ਵੇਲੇ ਕਹਿੰਦਾ ਮੁੰਡਾ ਲੈ ਕੇ ਚੱਲਿਆ ਇੱਛਾ ਵਾ ਨਗਾਰਿਆ ਨਗਾਰਾ ਨਗਾਰਾ।
ਪਿਛਾਂ ਹੀ ਰਹੋ ਮਾਸਾ ਮਾਸਾ
ਇੱਕ ਇੱਧਰ ਹੀ
ਜਵਾੜਾ ਲਾ ਦੂ ਐ ਦੀ ਉਹ।
ਨਗਾਰਾ ਮਾਰ ਲੱਗਾ ਸੀ। ਬਾਬਾ ਤੰਬੂ ਲਾਏ ਆ। ਇਧਰ ਬਾਬਾ ਉਠ, ਬਾਬਾ ਉਠ ਵਿਖਾ ਊਠ ਬਾਬਾ ਜੀ ਦੇ। ਬਾਬਾ ਜੀ ਨੇ ਊਠ ਵੀ ਰੱਖੇ। ਬਾਬੇ ਤੰਬੂ ਲਾਏ ਵੇ। ਵਾਲਾ ਜੀ ਹੋਰੇ ਆ ਜੇ ਤੇਰਾ
ਬੜਾ ਕਾਸੇ ਜਮਾਨਾ ਫੋਨਾਂ ਦਾ
ਚੱਲੀਏ ਤੇ ਤੁਹਾਨੂੰ ਵਿਖਾਉਣ ਡਿਆ ਵੇ ਬਾਬਾ ਜੀ ਹੈ।
ਤੂੰ ਹੀ ਇੱਥੇ ਉੱਠਦਾ ਕਿ ਫੜਨਾ
ਤੇ ਇੱਧਰ ਵੇਖੋ ਜਿਹੜੀ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਹੈ। ਜਾਨਵਰ ਵੇਖੋ ਬਾਬਿਆਂ ਦੇ ਹੈ,
ਤੁਸੀਂ ਬਣਾ ਲਓ ਇੱਕ ਚੱਲ ਵੀਡੀਓ ਲੱਭਦੇ ਫਿਰਿਓ ਫਿਰ ਮਾਮਾ ਵਿਆਹ ਲੱਭੋ ਡੈਡੀ ਫਿਰ ਹੁਣ।
ਜਾਨਵਰ ਵੇਖੀ ਦਿੰਦੇ ਆ। ਆਹੋ ਇੱਧਰ ਲਾ ਆਹ ਸ਼ਿੰਗਾਰ ਹੈ, ਲਾ ਦੌੜਾਂ ਲਵਾਉਣੀਆਂ ਬਾਬਿਆਂ ਦੌੜਾਂ, ਸ਼ਿੰਗਾਰ ਹਾਰ ਸ਼ਿੰਗਾਰ, ਬਾਬਾ ਹਾਰ ਸ਼ਿੰਗਾਰ ਕਰਦਾ, ਦੌੜਾਂ ਲਵਾਉਣੀਆਂ ਬਾਬਿਆਂ ਨਾਲ।
ਪੰਜਾਬ ਸ਼ਿਕਾਰ, ਪੰਜਾਬ ਸ਼ਿਕਾਰ। ਹੁਣ ਪਤਾ ਸਾਡੀ ਰੋਜ਼ ਦਾ ਪਤਾ
ਹਨਾ ਆ ਮੇਰਾ
ਹੋਰ ਦੇ, ਹੋਰ ਦੇ, ਹੋਰ ਦੇ।
ਮਾਸੀ ਦਾ ਮੁੰਡਾ।
ਅੱਗੇ ਜਾਂਦਾ।
ਇੱਧਰ ਹਾਏ ਹਾਏ ਓਏ ਹਾਏ ਓਏ, ਅੱਛਾ ਵਾ ਛੇੜਦੇ ਆ।
ਅੱਗੇ ਜਾਂਦਾ ਬਣਾ ਦੇ।
ਵੇਖੋ ਪੰਘੂੜੇ ਬਾਬਾ ਜੀ ਚੱਲਦੇ ਵੇ ਇੱਥੇ।
ਬੂਟ ਬਾਟ ਲਈ ਲੈ, ਫਿਰ ਵੀਡੀਓ ਬਣਾ ਲਿਓ।
ਇੱਧਰ ਬਾਬਾ ਜੀ ਸਰੋਵਰ।
ਗੁੜ ਵਾਲੀ ਚਾਹ ਛਕ ਕੇ ਵਾਹਿਗੁਰੂ ਜੀ, ਗੁੜ ਵਾਲੀ ਚਾਹ ਛਕ ਕੇ। ਸਰਹਾਈ ਸਾਹਿਬ, ਬੇਨਤੀ ਆ ਜੀ।
ਲੈ ਇੱਧਰ ਬੱਚਿਆਂ ਵਾਲੀ ਟ੍ਰੇਨ ਲੱਗੀ ਜੇ। ਫਿਰ ਅਸੀਂ ਤੁਹਾਨੂੰ ਦਿਖਾਏ ਪੰਘੂੜੇ, ਹੁਣ ਦਿਖਾਉਣੇ ਤੁਹਾਨੂੰ ਪੰਘੂੜੇ। ਤੇ ਆ ਪਿੱਛੇ ਬਾਬਿਆਂ ਨੇ ਬਣਾਇਆ ਪੁਲ ਇੱਕ ਇੱਥੇ ਸੰਗਤ ਵਾਸਤੇ, ਫਿਰ ਪੁਲ ਪਾਰ ਕੀਤੇ। ਮੁੰਡੇ ਨੂੰ ਅਸੀਂ ਖਵਾਈ ਗੋਲੀ, ਫਿਰ ਗੋਲ ਗੱਪੇ ਤੋਂ ਲੈ ਕੇ ਮੁੰਡੇ ਨੂੰ ਖਵਾਈ ਅਸੀਂ ਗੋਲੀ।
ਦਵਾਈ।
ਮੈਂ ਮੁੰਡਾ ਗੋਲ ਗੱਪੇ ਦੇ ਵਿੱਚ ਪਾ ਕੇ ਖਾਊਗਾ ਗੋਲੀ ਤੇ ਇਹਦਾ ਸਿਰ ਵਾਲਾ ਦੁਖਣ ਡਿਆ, ਬਲੱਡ ਵਧਿਆ।
ਵੀਰ ਜੀ, ਇੱਕ ਗੋਲਗੱਪਾ ਦੇ ਦੇ, ਗੋਲੀ ਖਾਣੀ ਆ।
ਨਾ ਤੇ ਕੱਲਾ ਗਲਾਸ ਹੀ ਲੈ ਲਿਆ। ਕਹਿੰਦੇ ਕੱਲਾ ਗਲਾਸ ਹੀ ਲੈ ਲਿਆ, ਮੈਂ ਗੋਲ ਗੱਪੇ ਵੀ ਪਾ ਕੇ ਖਾਣ ਲੱਗਾ।
ਪਾਣੀ ਵਾਲੀ ਜੂਸ।
ਸਾਡਾ ਬੰਦਾ ਨਾ ਸਾਨੂੰ ਤਰਾ ਕੇ ਲਿਆਉਣ ਡਿਆ ਤੇ ਕਹਿੰਦਾ ਤੁਹਾਨੂੰ ਇੱਧਰ ਬਾਗ ਵਿਖਾ ਕੇ ਲਿਆਉਂਦੇ, ਨਾਲੇ ਲੰਗਰ ਵਿਖਾ ਕੇ ਲਿਆਉਂਦੇ ਆ। ਆਹ ਕਾਲੀ ਸ਼ਰਟ ਵਾਲਾ।
ਤੁਰਦਾ ਕਿਹਦਾ ਟੇਡਾ ਨੂੰ ਇਹ।
ਤੇ ਉਹਦੇ ਸਮੈਲ ਮਾਰ ਗਈ।